ਸਤਿ ਸ਼੍ਰੀ ਅਕਾਲ ਜੀ, ਮੈਂ ਰਿਆਤੀ ਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਇੱਕ ਹੋਰ ਵੀਡੀਓ ਤੁਹਾਨੂੰ ਪਖੰਡਵਾਦ ਦੀ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਜਦੋਂ ਇੱਕ ਅ, ਮਾਤਾ ਦੇ ਦਰਬਾਰ ਦੇ ਵਿੱਚ, ਉਹ ਮਾਤਾ ਨਹੀਂ ਜਿਹੜੇ ਅੱਜ ਕੱਲ ਦੇਵੀ ਦੇਵਤੇ ਬਣੇ ਫਿਰਦੇ ਨੇ, ਆਪਦੇ ਆਪ ਨੂੰ ਦੱਸਦੇ ਨੇ ਕਿ ਸਾਡੇ ਵਿੱਚ ਦੇਵੀ ਦੇਵਤੇ ਆਉਂਦੇ ਨੇ, ਅਸੀਂ ਉਹਨਾਂ ਪਖੰਡੀਆਂ ਦੀ ਗੱਲ ਕਰ ਰਹੇ ਹਾਂ ਜਿਨੇ ਲੋਕਾਂ ਨੂੰ ਆਪਣੇ ਮਗਰ ਲਾਇਆ ਹੋਇਆ ਤੇ ਲੋਕ ਇੰਨੇ ਅੰਨ੍ਹੇਵਾਹ ਹੋ ਚੁੱਕੇ ਨੇ ਕਿ ਲੋਕ ਇਹਨਾਂ ਪਖੰਡੀਆਂ ਦੇ ਦਰਬਾਰਾਂ ਦੇ ਵਿੱਚ ਜਾਂਦੇ ਨੇ। ਅਸੀਂ ਅਕਸਰ ਇੱਕ ਕਹਾਵਤ ਸੁਣਦੇ ਹੁੰਦੇ ਆ ਵੀ ਭਾਈ ਭੇਡ ਚਾਲ ਹੋ ਗਈ। ਸੱਚੀ ਗੱਲ ਆ, ਜਿਸ ਕਦਰ ਦੇ ਨਾਲ ਪਖੰਡੀਆਂ ਦੇ ਕੋਲ ਲੋਕ ਜਾਂਦੇ ਨੇ, ਇਹ ਇੱਕ ਭੇਡ ਚਾਲ ਹੀ ਹੈ ਵੀ ਇੱਕੋ ਜਣਾ ਗਿਆ, ਉਹਨੇ ਆ ਕੇ ਦੋ ਚਾਰ ਜਣੇ ਨੂੰ ਹੋਰ ਦੱਸਿਆ ਤਾਂ ਉਹਦੇ ਮਗਰ ਲੱਗ ਕੇ ਤੁਰ ਪੈਂਦੇ ਨੇ। ਤਾਂ ਉਹੀ ਕੰਮ ਹੋ ਗਿਆ ਵੀ ਜਿੱਧਰ ਨੂੰ ਇੱਕ ਭੇਡ ਹੋਈ, ਬਾਕੀ ਭੇਡਾਂ ਵੀ ਉੱਧਰ ਨੂੰ ਹੀ ਹੋ ਗਈਆਂ। ਉਹ ਕੰਮ ਲਗਾਤਾਰ ਪਖੰਡਵਾਦ ਦੇ ਵਿੱਚ ਜਿਹੜਾ ਕਿ ਨਜ਼ਰ ਆ ਰਿਹਾ ਹੈ, ਕਿਉਂਕਿ ਹੁਣ ਤੱਕ ਤੁਸੀਂ ਸਾਡੇ ਚੈਨਲ ਦੇ ਉੱਤੇ ਅਨੇਕਾਂ ਵੀਡੀਓਜ਼ ਪਖੰਡਵਾਦ ਦੀਆਂ ਦੇਖ ਚੁੱਕੇ ਹੋ ਕਿ ਹਰ ਇੱਕ ਬਾਬਾ ਵੱਖੋ ਵੱਖ ਟੋਟਕੇ ਅਪਣਾਉਂਦਾ, ਵੱਖੋ ਵੱਖ ਤਰੀਕੇ ਦੀਆਂ ਗੱਲਾਂ ਕਰਦਾ ਆ। ਤਾਂ ਇਹ ਜਿਹੜੀਆਂ ਵੀ ਗੱਲਾਂ ਨੇ ਤਾਂ ਸਾਰੀਆਂ ਤੁਹਾਨੂੰ ਵੀ ਪਤਾ ਲੱਗ ਹੀ ਗਿਆ ਹੁਣ ਇਹਨਾਂ ਦੀਆਂ ਗੱਲਾਂ ਸੁਣ ਕੇ ਕਿ ਇਹ ਪਖੰਡਵਾਦ ਕੀਤਾ ਜਾ ਰਿਹਾ ਹੈ। ਕੀ ਦੇਵੀ ਦੇਵਤੇ ਐਨੇ ਵਿਹਲੇ ਹੋ ਗਏ ਜਾਂ ਫਿਰ ਐਨੇ ਹੋ ਗਏ ਕਿ ਜਣੇ ਖਣੇ ਲੋਕਾਂ ਦੇ ਵਿੱਚ ਆਉਣ ਲੱਗ ਪਏ? ਕੀ ਕਦੇ ਦੇਵੀ ਦੇਵਤੇ, ਜਿਵੇਂ ਇਹ ਕਹਿੰਦੇ ਨੇ ਵੀ ਦੇਵੀ ਨੇ ਕਿਹਾ ਭਾਈ ਪ੍ਰਸ਼ਾਦ ਲਗਾ ਦੇ, ਕੀ ਦੇਵੀ ਦੇਵਤੇ ਅਸੀਂ ਦੇਵੀ ਦੇਵਤਿਆਂ ਤੋਂ ਮੰਗਣ ਯੋਗ ਹੈਗੇ ਆ? ਕਿ ਦੇਵੀ ਦੇਵਤੇ ਸਾਡੇ ਕੋਲ ਪ੍ਰਸ਼ਾਦ ਮੰਗਣ ਆਉਂਦੇ ਨੇ? ਤਾਂ ਅਜਿਹਾ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਪਰ ਲੋਕ ਜਿਹੜਾ ਕਿ ਸਮਝਣ ਦੀ ਬਜਾਏ ਉਲਟਾ ਪਖੰਡਵਾਦ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਇੱਕ ਪਖੰਡੜੀ ਦੇ ਦਰਬਾਰ ਦੇ ਵਿੱਚ ਇੱਕ ਮੁੰਡਾ ਆਉਂਦਾ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਦਰਬਾਰ ਦੇ ਵਿੱਚ ਆਉਂਦੇ ਸਾਰ ਆਪਣਾ ਸਿਰ ਹਿਲਾਉਣ ਲੱਗ ਜਾਂਦਾ। ਤਾਂ ਉਸ ਤੋਂ ਬਾਅਦ ਮੁੰਡਾ ਕਹਿੰਦਾ ਵੀ ਭਾਈ ਮੇਰੇ ਬੱਚਿਆਂ ਨੇ ਅਰਦਾਸ ਲਾਈ ਤਾਂ ਮੈਂ ਐਡੀ ਦੂਰ ਆਇਆ। ਲਓ ਜੀ, ਬੱਚਿਆਂ ਦੀ ਅਰਦਾਸ ਜਿਹੜੀ ਕਿ ਸੁਣੀ ਗਈ ਹੈ ਮਾਤਾ ਦੇ ਦਰਬਾਰ ਦੇ ਵਿੱਚ, ਇਸ ਪਖੰਡੜੀ ਦੇ ਦਰਬਾਰ ਦੇ ਵਿੱਚ ਬੱਚਿਆਂ ਨੇ ਅਰਦਾਸ ਕੀਤੀ ਵੀ ਭਾਈ ਸਾਡੇ ਪਿਓ ਨੂੰ ਲੈ ਕੇ ਆਓ, ਉਹ ਚੰਗਾ ਨਹੀਂ ਹੈਗਾ ਜਾਂ ਕੋਈ ਘਰ ਦੇ ਵਿੱਚ ਕਲੇਸ਼ ਹੁੰਦਾ ਹੋਣਾ। ਤਾਂ ਬੱਚੇ ਦੀ ਅਰਦਾਸ ਸੁਣੀ ਤਾਂ ਦੇਖੋ ਫਿਰ ਕਿਵੇਂ ਇਹ ਬੰਦਾ ਪਟਿਆਲਾ ਤੋਂ ਚੱਲ ਕੇ ਇਸ ਅ, ਮਾਤਾ ਦੇ ਦਰਬਾਰ ਦੇ ਵਿੱਚ ਆਇਆ। ਤਾਂ ਮਾਤਾ ਵੀ ਕਹਿੰਦੀ ਹੈ ਵੀ ਦੇਖ, ਤੇਰੇ ਬੱਚਿਆਂ ਦੀ ਅਰਦਾਸ ਲੱਗੀ ਤੇ ਹੁਣ ਤੈਨੂੰ ਬੰਦਾ ਬਣਾ ਕੇ ਹੀ ਤੋਰਾਂਗੇ। ਤਾਂ ਘਰ ਦੇ ਵਿੱਚ ਘਰੇਲੂ ਕਲੇਸ਼ ਹੋਰ ਬਹੁਤ ਚੀਜ਼ਾਂ ਹੋ ਜਾਂਦੀਆਂ ਨੇ, ਪਰ ਲੋਕ ਸੋਚਦੇ ਨੇ ਕਿ ਸ਼ਾਇਦ ਸਾਡੇ ਘਰ ਦੇ ਵਿੱਚ ਕੋਈ ਚੀਜ਼ ਆ ਜਾਂ ਓਪਰੀ ਸ਼ੈ ਆ ਜਿਸ ਕਰਕੇ ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ ਆ, ਜਾਂ ਹੋਰ ਕਈ ਜਿਹੜੇ ਕਿ ਸਵਾਲ ਜਿਹੜੇ ਕਿ ਕੀਤੇ ਜਾਂਦੇ ਨੇ। ਲੋਕਾਂ ਨੂੰ ਇਹੀ ਲੱਗਦਾ ਕਿ ਪਖੰਡਬਾਜ਼ ਜਿਹੜੇ ਬਾਬੇ ਬਣੇ ਹੋਏ ਨੇ ਇਹੀ ਸਾਡੇ ਘਰਾਂ ਦਾ ਇਲਾਜ ਕਰ ਸਕਦੇ ਨੇ, ਕਿਉਂਕਿ ਇਹ ਜਾਣੀ ਜਾਣ ਨੇ, ਇਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਘਰ ਦੇ ਵਿੱਚ ਕਿਹੜੀ ਭੂਤ ਪ੍ਰੇਤ ਵੜੀ ਹੋਈ ਹੈ ਤੇ ਇਹ ਚੰਗੀ ਤਰੀਕੇ ਦੇ ਨਾਲ ਜਿਹੜਾ ਕਿ ਭੂਤ ਪ੍ਰੇਤਾਂ ਦਾ ਇਲਾਜ ਕਰ ਲੈਂਦੇ ਨੇ। ਪਰ ਮੂਰਖ ਨੇ ਉਹ ਲੋਕ ਜਿਹੜਾ ਪਖੰਡਵਾਦ ਦੇ ਵਿੱਚ ਫਸਦੇ ਨੇ। ਇਹਨਾਂ ਪਖੰਡੀਆਂ ਦੇ ਪੱਲੇ ਕੁਝ ਵੀ ਨਹੀਂ ਹੁੰਦਾ। ਤੁਸੀਂ ਗੁੰਮਰਾਹ ਹੁੰਦੇ ਹੋ ਜਦੋਂ ਤੁਹਾਨੂੰ ਕੋਈ ਇੱਕ ਨਾ ਦੀ ਗੱਲ ਫਿੱਟ ਬੈਠ ਜਾਂਦੀ ਹੈ ਬਾਬਿਆਂ ਦੀ, ਤਾਂ ਤੁਹਾਨੂੰ ਲੱਗਦਾ ਕਿ ਸ਼ਾਇਦ ਤੁਹਾਡੀ ਹਰ ਇੱਕ ਗੱਲ ਇਹ ਬਾਬੇ ਜਾਣਦੇ ਨੇ, ਪਰ ਅਜਿਹਾ ਨਹੀਂ ਹੁੰਦਾ। ਇਹ ਸਿਰਫ ਇੱਕ ਗੁੰਮਰਾਹ ਕਰਕੇ ਲੋਕ ਅ, ਜਿਹੜੇ ਕਿ ਇਸ ਦੇ ਵਿੱਚ ਫਸ ਜਾਂਦੇ ਨੇ ਤੇ ਲੋਕ ਡੇਰੇਬਾਜ਼ ਨੂੰ ਬਹੁਤ ਵਧਾਵਾ ਦੇ ਰਹੇ ਨੇ। ਅੱਜ ਦੇ ਸਮੇਂ ਦੇ ਵਿੱਚ ਇੰਨੇ ਕੁ ਪਖੰਡੀ ਹੋ ਗਏ ਨੇ ਕਿ ਉਹਨਾਂ ਦੇ ਘਰਾਂ ਦੇ ਵਿੱਚ, ਗਲੀ ਮਹੱਲਿਆਂ ਦੇ ਵਿੱਚ ਆਪਣੇ ਡੇਰੇ ਖੋਲ੍ਹੇ ਹੋਏ ਨੇ, ਇਲਾਜ ਕੀਤਾ ਜਾਂਦਾ ਤਾਂ ਇੰਨੇ ਹੀ ਡੇਰਿਆਂ ਦੇ ਉੱਤੇ ਵੱਡੇ ਵੱਡੇ ਡੇਰੇ ਬਣਾ ਕੇ ਤੇ ਇਹ ਚੰਗੇ ਪੈਸੇ ਕਮਾਉਣ ਲੱਗ ਪੈਂਦੇ ਨੇ। ਪਰ ਤੁਸੀਂ ਇਸ ਚੀਜ਼ ਨੂੰ ਕਦੋਂ ਸਮਝੋਗੇ, ਇਹ ਤਾਂ ਹੁਣ ਤੁਹਾਡੇ ਦੇ ਉੱਤੇ ਡਿਪੈਂਡ ਕਰਦਾ। ਬਾਕੀ ਤੁਹਾਡਾ ਅਜਿਹੇ ਪਖੰਡੀਆਂ ਬਾਰੇ ਕੀ ਕਹਿਣਾ ਜ਼ਰੂਰ ਦੱਸਿਓ। Bureau report, Chankata news.